ਪਾਕਿਸਤਾਨੀ ਫਾਰਨ ਆਫਿਸ ਦੇ ਤਰਜਮਾਨ ਸ਼ਫਕਤ ਅਲੀ ਖਾਨ ਹੋਣਾਂ ਨੇ ਹਫ਼ਤਾਵਾਰ ਪ੍ਰੈਸ ਬਰੀਫਿੰਗ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਹਨਾਂ ਗੱਲਾਂ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਹੈ ਕਿ ਸ਼ੰਘਾਈ ਚਾਈਨਾ ਦੇ ਵਿੱਚ ਹੋਣ ਵਾਲੀ ਸ਼ੰਘਾਈ ਤਾਵੁਨ ਤਨਜ਼ੀਮ ਯਾਨੀ S C O ਇਕੱਠ ਦੇ ਵਿੱਚ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਔਰ ਭਾਰਤੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਮੁਲਾਕਾਤ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਹਜੇ ਤੱਕ ਇਸ ਇਕੱਠ ਦੇ ਵਿੱਚ ਸਾਂਝ ਪਾਉਣ ਵੱਲੋਂ ਬਿਲਕੁਲ ਕਨਫਰਮ ਹੈ ਕਿ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਹੋਣੀਂ ਵੀ ਸਾਂਝ ਪਾਉਣਗੇ ਔਰ ਸਾਡੀਆਂ ਇਤਲਾਹਾਂ ਮੁਤਾਬਕ ਭਾਰਤੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੀ ਇੱਥੇ ਸਾਂਝ ਵਾਸਤੇ ਜਾ ਰਹੇ ਨੇ, ਪਰ ਦੋਵਾਂ ਦੀ ਆਪਸ ਵਿੱਚ ਨਾ ਤੇ ਕੋਈ ਮੁਲਾਕਾਤ ਤੈਅ ਹੈ ਔਰ ਇਹ ਨਾ ਮੁਲਾਕਾਤ ਹੋਣੀ ਹੈ। ਇਹ ਬਿਆਨ ਐਨ ਉਸ ਵੇਲੇ ਆਇਆ ਹੈ ਜਦੋਂ ਦੋਵੇਂ ਮੁਲਕਾਂ ਵਿਚਕਾਰ ਹਾਲਾਤ ਨੇ ਜਿਹੜੇ ਉਹ ਤਪ ਰਹੇ ਨੇ ਔਰ ਦੁਨੀਆ ਦੇ ਵਿੱਚ ਕਿਸੇ ਪਲੇਟਫਾਰਮ ਦੇ ਉੱਤੇ ਬੜੇ ਚਿਰ ਮਗਰੋਂ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਔਰ ਭਾਰਤੀ ਪ੍ਰਾਈਮ ਮਿਨਿਸਟਰ ਇਕੱਠੇ ਹੋਣਗੇ, ਜਿੱਥੇ ਉਮੀਦ ਕੀਤੀ ਜਾ ਰਹੀ ਸੀ ਕਿ ਸ਼ਾਇਦ ਦੋਵਾਂ ਦੀ ਮੁਲਾਕਾਤ ਹੋਵੇ ਔਰ ਦੋਵੇਂ ਮੁਲਕਾਂ ਦੇ ਵਿਚਕਾਰ ਖੜ੍ਹੀ ਅੱਗ ਦੀ ਕੰਧ ਹੈ ਜਿਹੜੀ ਉਹਨੂੰ ਕੁਝ ਮੱਠਿਆਂ ਕਰਨ ਵਾਸਤੇ ਗੱਲਬਾਤ ਹੈ ਜਿਹੜੀ ਉਹ ਅੱਗੇ ਤੁਰੇ। ਪਾਕਿਸਤਾਨੀ ਫਾਰਨ ਆਫਿਸ ਦੇ ਤਰਜਮਾਨ ਦਾ ਆਖਣਾ ਸੀਗਾ ਕਿ ਭਾਰਤ ਵੱਲੋਂ ਐਟੋਮਿਕ ਬਲੈਕਮੇਲਿੰਗ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ, ਉਹਨਾਂ ਦਾ ਨਾ ਕੋਈ ਸਿਰ ਏ ਨਾ ਕੋਈ ਪੈਰ ਏ। ਪਾਕਿਸਤਾਨ ਇੱਕ ਜ਼ਿੰਮੇਦਾਰ ਐਟੋਮਿਕ ਮੁਲਕ ਹੈ ਔਰ ਇਹਦੀ ਗਵਾਹੀ ਪੂਰੀ ਦੁਨੀਆ ਭਰਦੀ ਹੈ। ਅਸੀਂ ਅੱਤਗਰਦੀ ਦੇ ਖਿਲਾਫ ਆਪਣੀਆਂ ਜਿਹੜੀਆਂ ਸੇਵਾਵਾਂ ਦੇ ਰਹੇ ਹਾਂ, ਉਹਦੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਔਰ ਇਹੋ ਹੀ ਤਕਲੀਫ ਭਾਰਤ ਨੂੰ ਹੈ ਕਿ ਉਹ ਇਹਨਾਂ ਗੱਲਾਂ ਵੱਲੋਂ ਦੁਨੀਆ ਦੀ ਤਵੱਜੋ ਹਟਾ ਕੇ ਆਪਣੀ ਗੱਲ ਦੱਸਣਾ ਚਾਹੁੰਦਾ ਹੈ। ਪਾਕਿਸਤਾਨੀ ਫਾਰਨ ਆਫਿਸ ਦੇ ਤਰਜਮਾਨ ਦੇ ਇਸ ਬਿਆਨ ਤੋਂ ਬਾਅਦ ਹੁਣ ਸ਼ੰਘਾਈ ਤਾਵੁਨ ਤਨਜ਼ੀਮ ਯਾਨੀ S C O ਇਕੱਠ ਜਿਹੜਾ ਕਿ ਚਾਈਨਾ 'ਚ ਹੋ ਰਿਹਾ, ਬੀਜਿੰਗ 'ਚ ਹੋ ਰਿਹਾ ਆ, ਉਹਦੇ 'ਚ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਔਰ ਭਾਰਤੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਮੁਲਾਕਾਤ ਦੇ ਚਾਂਸ ਮੁੱਕ ਗਏ ਨੇ।